ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ 19 ਤਰੀਕ ਨੂੰ ਸੇਵਾ ਲੈ ਕੇ ਜਾ ਰਹੇ ਹਾਂ ਹੜ੍ਹ ਪੀੜਤਾਂ ਦੇ ਲਈ। ਸੋ ਅਸੀਂ ਕੱਪੜਿਆਂ ਦਾ ਕੀਤਾ ਸੀ ਤੇ ਆਪਣੇ ਭੈਣ ਆਏ ਹੈਗੇ ਆ ਰੋੜੇ ਕੇ ਖੁਰਦ, ਬਰਨਾਲਾ ਦਾ ਪਿੰਡ ਹੈਗਾ ਜੀ, ਉੱਥੋਂ ਆਏ ਆ, ਉੱਥੋਂ ਸਾਰੀ ਸੇਵਾ ਆਈ ਹੈ ਇਹ। ਸੋ ਭੈਣਾਂ ਨੇ ਰਲ ਮਿਲ ਕੇ ਕੀਤਾ, ਕੱਪੜੇ ਸਟਿਚ ਕੀਤੇ ਹੈ ਜੀ ਇਹਨਾਂ ਨੇ, ਤੇ ਆਹ ਤੁਸੀਂ ਦੇਖ ਸਕਦੇ ਹੋ। ਸੋ ਅਸੀਂ ਸੋਚਿਆ ਵੀ ਨਹੀਂ ਨਾ, ਜਿਵੇਂ ਜਿਵੇਂ ਆਪਾਂ ਕੋਈ ਚੰਗਾ ਕੰਮ ਕਰਦੇ, ਦੇਖੋ ਆਪਣੇ ਨਾਲ ਉਵੇਂ ਹੀ ਲੋਕ ਜੁੜਦੇ ਜਾਂਦੇ ਆ। ਤੇ ਬਾਕੀ ਆਹ ਲੋਈਆਂ ਵਗੈਰਾ ਹੈਗੀਆਂ। ਸੋ ਜਿੰਨਾ ਵੀ ਚਲੋ ਹਨਾ ਭੈਣ ਹੋਰਾਂ ਤੋਂ ਹੋਇਆ ਤੇ ਕੀਤਾ, ਬਾਕੀ ਅਸੀਂ ਸਾਰੇ ਇਕੱਠੇ ਜੋ ਵੀ ਸਾਡੇ ਕੋਲੇ ਸਮਾਨ ਇਕੱਠਾ ਹੋਇਆ, ਅਸੀਂ ਕੱਲ ਸ਼ਾਮ ਨੂੰ ਜਾਂ ਪਰਸੋਂ ਅਸੀਂ ਸਾਰੀ ਵੀਡੀਓ ਅਪਲੋਡ ਕਰਾਂਗੇ। ਸੋ ਕਿੰਨੀ ਸੇਵਾ ਆ ਗਈ ਹੈਗੀ, ਅਸੀਂ ਸੋਚਿਆ ਹੀ ਨਹੀਂ ਸੀਗਾ ਇੰਨਾ ਤਾਂ। ਮਤਲਬ ਅਸੀਂ ਤਾਂ ਆਪਦੇ ਵੱਲੋਂ ਚਲੋ ਜਿੰਨਾ ਵੀ ਸਾਡੇ ਤੋਂ ਹੋ ਸਕਦਾ ਸੀ ਅਸੀਂ ਓਨਾ ਕਰ ਰਹੇ ਸੀਗੇ। ਤੇ ਪਰ ਧੰਨਵਾਦ ਭੈਣੇ ਇੰਨਾ ਟਰਸਟ ਕਰਨ ਵਾਸਤੇ। ਬਾਕੀ ਹਨਾ ਯਕੀਨ ਵੀ ਕਿਸੇ ਤੇ ਹੀ ਹੁੰਦਾ। ਤੇ ਸੋ ਜਿੱਥੋਂ ਵੀ ਜਿੰਨੀ ਵੀ ਸੇਵਾ ਆਈ ਅਸੀਂ ਸਾਰੀ ਉੱਪਰ ਹੀ ਲਾਤੀ ਹੈਗੀ ਇਹਨਾਂ ਦੇ। ਤੇ ਬਾਕੀ ਥੋੜਾ ਬਹੁਤ ਸਮਾਨ ਹੋਰ ਹੈਗਾ, ਸੋ ਕੱਲ ਚ ਅਸੀਂ ਸਾਰਾ ਤਿਆਰ ਕਰਕੇ ਤੇ ਪਰਸੋਂ ਅਸੀਂ ਲੈ ਕੇ ਜਾਵਾਂਗੇ। ਸੋ ਬਈ ਧੰਨਵਾਦ ਸਾਰਿਆਂ ਦਾ ਜਿਹੜੇ ਸਪੋਰਟ ਕਰ ਰਹੇ ਹੈਗੇ ਆ। ਸੋ ਹਰ ਇੱਕ ਟਾਈਮ ਮਾੜਾ ਕਿਸੇ ਤੇ ਵੀ ਆ ਸਕਦਾ ਹਨਾ, ਆਪਣੇ ਤੇ ਵੀ ਆ ਸਕਦਾ ਸੀ, ਜੇ ਆਪਾਂ ਉੱਥੇ ਹੁੰਦੇ ਆਪਣੇ ਤੇ ਵੀ ਆਉਂਦਾ ਹਨਾ। ਸੋ ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਰਲ ਮਿਲ ਕੇ ਹੈਲਪ ਕਰਨੀ ਚਾਹੀਦੀ ਆ। ਸੋ ਧੰਨਵਾਦ ਬਈ। ਠੀਕ।